ਦੇਖ ਰਹੇ ਹੋ ਜਾਨੀ ਤੈਸ਼ੀ ਤੇ ਮੈਂ ਤੁਹਾਡੇ ਨਾਲ ਜਸਬੀਰ ਕੌਰ ਜਸਦੀ। ਸ਼੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਸੰਬੰਧੀ ਗੁਰਜੀਤ ਸਿੰਘ ਔਜਲਾ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨਾਲ ਮੁਲਾਕਾਤ ਕਰਨਗੇ। ਇਸ ਵਿੱਚ ਔਜਲਾ ਨੇ ਕਿਹਾ ਕਿ ਮੈਂ ਹੋਮ ਮਿਨਿਸਟਰ ਨੂੰ ਚਿੱਠੀ ਲਿਖੀ ਸੀ ਪਰ ਸ਼ਾਇਦ ਵਿਰੋਧੀਆਂ ਨੇ ਚੰਗੀ ਤਰ੍ਹਾਂ ਦੇ ਨਾਲ ਨਹੀਂ ਪੜੀ। ਮੈਂ ਇਸ ਚਿੱਠੀ ਵਿੱਚ ਲਿਖਿਆ ਸੀ ਕਿ ਸ੍ਰੀ ਹਰਮੰਦਰ ਸਾਹਿਬ ਅਤੇ ਆਸ-ਪਾਸ ਸਿਕਿਉਰਟੀ ਦਾ ਕੋਈ ਪੱਕਾ ਸੋਲੂਸ਼ਨ ਲੱਭਿਆ ਜਾਵੇ ਮੈਂ ਇਹ ਨਹੀਂ ਸੀ ਆਖਿਆ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸਿਕਿਉਰਟੀਆਂ ਕਬਜ਼ਾ ਕਰਨ ਸੋ ਮੇਰੀ ਗੱਲ ਨੂੰ ਧਿਆਨ ਵਿੱਚ ਰੱਖੋ ਕਿਉਂਕਿ ਸ਼੍ਰੀ ਦਰਬਾਰ ਸਾਹਿਬ ਦਾ ਮੁੱਦਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਹੈ ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਨੂੰ 9 ਵਾਰ ਸਿਟੀ ਡਿਕਲੇਅਰ ਕਰਨਾ ਚਾਹੀਦਾ ਹੈ ਜੇ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਕੋਈ ਸਾਜ਼ਿਸ਼ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਬਖਸ਼ਿਆ ਨਾ ਜਾਵੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਵੀ ਈਮੇਲ ਆਈ ਸੀ ਪਰ ਮੈਂ ਉਦੋਂ ਦਿੱਲੀ ਸੀ ਮੇਰੇ ਦਫ਼ਤਰ ਸਟਾਫ ਨੇ ਵੇਖੀ ਨਹੀਂ ਕਿਉਂਕਿ ਉਹ ਸਪੈਮ ਦੇ ਵਿੱਚ ਚਲੀ ਗਈ ਸੀ ਇਸ ਮਸਲੇ ਸਬੰਧੀ ਮੈਂ SGPC ਨਾਲ ਮੁਲਾਕਾਤ ਕਰਕੇ ਜੋ ਵੀ ਤਿਲਫੁਲ ਹੋ ਸਕਿਆ ਉਹ ਕਰਾਂਗਾ ਜਦੋਂ ਮੈਨੂੰ ਇਸ ਬੰਦੀ ਪਤਾ ਲੱਗਾ ਤਾਂ ਮੈਂ ਮਿਨਿਸਟਰ ਸਾਹਿਬ ਨੂੰ ਵੀ ਫੋਨ ਕੀਤਾ ਸੀ ਇਸ ਮਾਮਲੇ ਬਾਰੇ ਗੁਰਜੀਤ ਸਿੰਘ ਔਜਲਾ ਹੋਰ ਕੀ ਕੁਝ ਕਹਿ ਰਹੇ ਨੇ ਜਰਾ ਤੁਸੀਂ ਵੀ ਸੁਣੋ ਉਹ ਚਰਚਾ ਦੇ ਵਿੱਚ ਆ ਜਿਹੜੀ ਹੈ ਈਮੇਲ ਭੇਜੀ ਹੈ ਗਈਆਂ ਤੇ ਤੁਹਾਨੂੰ ਵੀ ਉਹ ਤੁਸੀਂ ਚਿੱਠੀਆਂ ਵੀ ਲਿਖੀਆਂ ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਲੋਡ ਦੀ ਹੈ ਸੈਂਟਰਲ ਬੋਰਡ ਦੀ ਸਭ ਤੋਂ ਪਹਿਲਾਂ ਤੁਸੀਂ ਇਹ ਸਾਰੇ ਮਾਮਲੇ ਦੇਖੋ ਪਈ ਦੀ ਗੱਲ ਤੇ ਆ ਕਿ ਇਹ ਜਿਸ ਜਗ੍ਹਾ ਤੇ ਅਸੀਂ ਕਰੇ ਆ ਇਹ ਮੁਕੱਦਸ ਸਥਾਨ ਜਿਹੜਾ ਸੇ ਪਵਿੱਤਰ ਸਥਾਨ ਜਿਹੜਾ ਹੈ ਇਹ ਪਰਮਾਤਮਾ ਦੀ ਹੋਣ ਦਾ ਕੇਂਦਰ ਹੈ ਇਹ ਸ਼ਰਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਿਗੈਰ ਕਿਸੇ ਵਰਗ ਤੋਂ ਬਿਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਸ ਥਾਂ ਤੇ ਨਤਮਸਤਕ ਹੁੰਦੇ ਨੇ ਇਹ ਮਾਨਵਤਾ ਦਾ ਕੇਂਦਰ ਹੈ ਔਰ ਦੇਸ਼ ਚੋਂ ਹੀ ਨਹੀਂ ਵਿਦੇਸ਼ਾਂ ਦੇ ਵਿੱਚੋਂ ਵੀ ਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ ਪੰਜਾਬੀ ਜਾਂ ਕੋਈ ਨਹੀਂ ਕੱਲੇ ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਣ ਨੂੰ ਆਉਂਦੇ ਨੇ ਔਰ ਜਦੋਂ ਹੋ ਕੇ ਜਾਂਦੇ ਨੇ ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ ਕਿਤੇ ਹੋਰ ਨਹੀਂ ਮਿਲਦੀ ਸਾਰੇ ਧਰਮਾਂ ਦਾ ਸਤਕਾਰ ਹੈ ਸਾਰੇ ਧਰਮਾਂ ਦਾ ਸਤਕਾਰ ਸਾਡੇ ਮਨਾਂ ਚ ਬਰਾਬਰ ਹੈ ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ ਚਾਰ ਦਰਵਾਜ਼ੇ ਸਮੁੱਚੀ ਵਰਗਾਂ ਦਾ ਸਮੁੱਚੇ ਧਰਮਾਂ ਦਾ ਸਤਕਾਰ ਦਾ ਸਾਨੂੰ ਹੋਣ ਦੇ ਵਿੱਚ ਪ੍ਰਗਟਾਉਂਦਾ ਹੈ ਜਦੋਂ ਅਸੀਂ ਨਿਉਂ ਕੇ ਜਾਣਦੇ ਹਾਂ ਸਾਨੂੰ ਨਿਮਰਤਾ ਸਿਪਾਉਂਦਾ ਹੈ ਵਿਸ਼ਾਲ ਹਿਰਦੇ ਜਿਹੜਾ ਸਰੋਵਰ ਹੈ ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ ਔਰ ਇਹੋ ਜੀ ਜਗ੍ਹਾ ਤੇ ਕੱਤਵਾਦੀ ਵੱਲੋਂ ਮੈਂ ਇਹਨੂੰ ਅੱਤਵਾਦੀ ਕਹੂੰਗਾ ਕਿਉਂਕਿ ਜਿਹੜਾ ਬੰਦਾ ਤੰਕ ਫੁਲਾਉਂਦਾ ਅੱਤਵਾਦੀ ਹੁੰਦਾ ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ ਥ੍ਰੈਟ ਕਰਨੀ ਹੈ ਇਹ ਬਹੁਤ ਮਾੜੀ ਗੱਲ ਹੈ ਔਰ ਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ ਔਰ ਇਹ ਲੋਕ ਜਿਹੜੇ ਹੁੰਦੇ ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆਂ ਕੁਝ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆਂ ਇਹਨਾਂ ਦੇ ਮਨ 'ਚ ਰਤੀ ਭਰ ਵੀ ਡਰ ਖੌਫ ਜਾਂ ਦੀ ਚੀਜ਼ ਨਹੀਂ ਹੁੰਦੀ ਜਦੋਂ ਆਪਾਂ ਅੱਜਕੱਲ ਤੁਸੀਂ ਵੇਹਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਤੁਸੀਂ ਸਾਨੂੰ ਇਹਨਾਂ ਅੱਤਵਾਦੀਆਂ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਉਹ ਦੇਖਣ ਨੂੰ ਮਿਲਦੀਆਂ ਨੇ ਸੋ ਉਹਦੇ ਸੰਦਰਭ ਦੇ ਵਿੱਚ ਸਾਰੇ ਰਲ ਕੇ ਇਹਦੀ ਕੋਸ਼ਿਸ਼ ਕਰ ਰਹੇ ਆਂ ਔਰ ਅਸੀਂ ਵੀ ਲੈਟਰ ਲਿਖੀਆਂ ਨੇ ਸਰਕਾਰ ਨੂੰ ਔਰ ਪਰ ਪ੍ਰਮਾਤਮਾ ਦੇ ਘਰ ਹੋਵੇ ਕੁਛ ਨਾ ਅਰਦਾਸ ਬੇਨਤੀਆਂ ਵੀ ਕੀਤੀਆਂ ਨੇ ਮੈਂ ਬਾਾਰ ਸੀ ਮੈਂ ਅਰਦਾਸ ਬੇਨਤੀ ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਆਂ ਜੀ ਮਹਲਾ ਜਦ ਜਿਹੜੇ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕੀ ਸੀਗਾ ਕਿ ਕੇਂਦਰੀ ਜਾਂ ਸੁਰੱਖਿਆ ਬਲ ਨੇ ਉਹ ਦਰਵਾਜ਼ਾ ਦੇਖੋ ਦੋ ਚੀਜ਼ਾਂ ਨੇ ਮੈਂ ਮੈਂ ਕਲੀਅਰ ਕਰ ਲੱਗਾ ਹਾਂ ਹੀ ਗੱਲ ਤੁਹਾਡੀ ਤੁਸੀਂ ਪਹਿਲੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਘੁਰਾਈ ਨਾ ਪੜ੍ਹਿਆ ਹੀ ਨਹੀਂ ਵੀ ਇੱਕ ਐਚਐਮ ਨੂੰ ਲਿਖੀ ਵੇਖ ਕੇ ਤੇ ਦਵਾ-ਦਵਾ ਉਹਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸੇਜ਼ ਲੱਗ ਜਾਣ ਉੱਤੇ ਲਿਖਿਆ ਇਮੀਡੀਏਟ ਐਂਡ ਪਰਮਾਨੈਂਟ ਸਿਕਿਉਰਟੀ ਸੋਲੂਸ਼ਨ ਹੁਣ ਸੋਲੂਸ਼ਨ ਚ ਕੀ ਮੰਗੇ ਉਹਦੇ ਚ ਨੰਬਰ 1 ਹਾਈ ਸਕਿਉਰ ਸਕੇਲ ਟੈਂਪਲ ਇਹ ਹਾਈ ਸਕਿਉਰ ਕਰੋ ਹਾਈ ਟੈਕ ਸਰਵੇਲੈਂਸ ਇਨਫਰਾਸਟ੍ਰਕਚਰ ਚਾਹੀਦਾ ਜਿਹੜਾ ਬੰਬ ਨੂੰ ਆਰ ਡੀ ਐਕਸ ਨੂੰ ਕੋਈ ਗੰ ਕੋਈ ਗਲਤ ਬੰਦਾ ਹੈ ਉਹਨੂੰ ਸਕੈਨਿੰਗ ਕਰੇ ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ ਪਰਮਨੈਂਟ ਸਕਿਉਰਟੀ ਸੈੱਲ ਕੋਆਰਡੀਨੇਸ਼ਨ ਜਿਹੜਾ ਆਪਸ ਦੇ ਵਿੱਚ ਹੁਣ ਜਦੋਂ ਕੋਈ ਮੁਸ਼ਕਲ ਆਉਂਦੀ ਦਿਨੀਓ ਚੱਲਦੇ ਆ ਕੋਈ ਬੀ ਐਸ ਐਫ ਤੋਂ ਆਉਂਦਾ ਕੋਈ ਚੰਡੀਗੜ੍ਹੋਂ ਆਉਂਦਾ ਇੱਕ ਇੱਕ ਪਰਮਨੈਂਟ ਸਕਿਉਰਟੀ ਸੈੱਲ ਹੋਣਾ ਚਾਹੀਦਾ ਜੇ ਕੋਈ ਘਟਨਾ ਕੋਈ ਕੋਈ ਉਨੀ ਕੀ ਵੀ ਹੁੰਦੀ ਹੈ ਤੇ ਤੁਰੰਤ ਹਰਕਤ 'ਚ ਸਾਰਾ ਸਿਸਟਮ ਆ ਜੇ ਅੱਛਾ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਕੋਈ ਇਹਦੇ ਚ ਦੇਰੀ ਨਹੀਂ ਹੋਣੀ ਚਾਹੀਦੀ ਇਸ ਪਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਅਮਰਸਰ ਦੇ ਉੱਤੇ ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟिकन ਸਿਟੀ ਦੀ ਤਰ੍ਹਾਂ ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਤੇ ਉੱਤੇ ਕਿਉਂਕਿ ਉੱਥੋਂ ਹੀ ਹੋਣਾ ਹੈ ਇੱਕ ਕੁਇਕ ਰੀਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ ਜਿਹੜੀ ਇਮੀਡੀਏਟ ਇੱਥੇ ਹੋਵੇ ਹੁਣ ਮੈਨੂੰ ਦੱਸੋ ਇੱਥੇ ਫੋਰਸਿਸ ਮੈਂ ਕਿੱਥੇ ਲਿਖੀ ਹੈ ਦੂਜੀ ਗੱਲ ਦੇਖੋ ਜਦੋਂ ਇਹੋ ਜਿਹੀ ਭੀੜ ਪਵੇ ਨਾ ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਇਹੋ ਜਿਹੇ ਲੋਕਾਂ ਨਾਲ ਲੜਨ ਦੀ ਦੇਖੋ ਅਸੀਂ ਕੋਈ ਵੀ ਕੁਤਾਈ ਨਹੀਂ ਵਰਤ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ ਫਿਰ ਅਸੀਂ ਤੇ ਹੋਏ ਹੀ ਨਾ ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ ਜੇ ਸਮਰੱਥ ਬਣਾਇਆ ਹੈ ਤਾਂ ਜੇ ਅਸੀਂ ਕੋਸ਼ਿਸ਼ ਕਰ ਹੀ ਨਹੀਂ ਸਕਦੇ ਅਸੀਂ ਅਸੀਂ ਪਿੱਠ ਕਰਕੇ ਬਹਿ ਜਾਾਂਗੇ ਕਿਸੇ ਸਿਸਟਮਾਂ ਦੇ ਇਹ ਗਲਤ ਨਹੀਂ ਨਾ ਬਣਦੀ ਜੀ ਹੁਣ ਜੇ ਸਾਨੂੰ ਪਰ ਜੇ ਆ ਸਾਡੀ جنگ ਹੋਈ ਹੈ ਪਾਕਿਸਤਾਨ ਨਾਲ ਸਾਰੀ ਆਰਮੀ ਇੱਥੇ ਸੀ جنگ ਮੁੱਕ ਗਈ ਉਹ ਚਲੇ ਗਏ ਸੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਉਸ ਤਰੀਕੇ ਨਾਲ ਦੇਖਿਆ ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ ਪਰ ਮੇਰਾ ਤੇ ਮੰਨਣਾ ਹੈ ਜੀ ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਦੂਜੀ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਵੇਖੋ ਉਹਨਾਂ ਦਾ ਕੰਮ ਹੈ ਮੈਂ ਦੇਖੋ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ ਮੈਨੂੰ ਬਹੁਤ ਡਰ ਲੱਗਦਾ ਹੈ ਇਸ ਘਰ ਦੇ ਘਰੇ ਹਮੇਸ਼ਾ ਤੁਸੀਂ ਵੇਖੋ ਮੈਂ ਜਦੋਂ ਵੀ ਆਇਆ ਭਾਵੇਂ ਮੈਨੂੰ ਟਿਕਟ ਮਿਲੇ ਚਾਹੇ ਮੈਂ ਸ਼ੁਕਰਾਨਾ ਕਰਨਾ ਵਾ ਤੁਸੀਂ ਮੈਨੂੰ ਕੱਲੇ ਨੂੰ ਆਉਂਦੇ ਵੇਖਿਆ ਹੋਗਾ ਜਾਂ ਕੋਈ ਭੈਣ ਭਰਾ ਕੋ ਨਾਲ ਇੱਕ ਦੋ ਹਜ਼ਾਰ ਦੇ ਹੁਣ ਕਦੀ ਮੈਨੂੰ ਕਦੀ ਮੈਨੂੰ ਕੋਈ ਕੋਈ ਦੀ ਭੀੜ ਚਾਹੁੰਦੇ ਦੇਖਿਆ ਜੀ ਮੈਂ ਡਰਦਾ ਇਹ ਨਾ ਕਰੂ ਕਿ ਇਹ بڑے ਪਵਿੱਤਰ ਸਥਾਨ ਨੇ ਇੱਥੇ ਅਸੀਂ ਬਹੁਤ ਛੋਟੇ ਹਾਂ ਕਿ ਤਿਨ ਤੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਇਹਦੀ ਭਾਵਕਤਾ ਨੂੰ ਸਮਝੋ ਹੁਣ ਦੇਖੋ ਇੰਨੇ ਜਿਹੜੇ ਸਰਵੇਨੈਂਸ ਸਿਸਟਮ ਕਹਿੰਦੇ ਐ ਕਰੋੜਾਂ ਦਾ ਬਜਟ ਐ ਠੀਕ ਹੈ ਜੀ ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ ਉਹਦਾ ਫਰਜ਼ ਬੰਦਾ ਆ ਉਹ ਹੀ ਟੈਕਸ ਪੇਰ ਐ ਉਹਦੇ ਦੂਜੀ ਗੱਲ ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ ਕਿਸੇ ਤੇ ਜ਼ਿਆਦਾ ਪਰ ਜਿਹੜਾ ਸਿਸਟਮ ਜਿਹਦੇ ਕੋਲ ਐ ਉਹਨੇ ਲੜਨਾ ਐ ਉਹਦੇ ਨਾਲ ਹੁਣ ਜੇ ਬੰਬ ਸਕੁਐਡ ਦੀ ਗੱਲ ਆਉਂਦੀ ਐ ਤੁਹਾਡੇ ਸਾਹਮਣੇ ਕੱਲ੍ਹ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ ਬੀਐਸਐਫ ਨਾਲ ਮੇ ਉਹ ਆਇਨੀ ਜੀ ਆਰਮੀ ਆਰਮੀ ਉਹਨਾਂ ਨਾਲ ਆਨ ਆਨ ਫਲੋਰ ਹੈ ਜੀ ਕਿਉਂ ਆ ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ ਉਹਨਾਂ ਕੋਲ ਇਨਸਟਰੂਮੈਂਟ ਨੇ ਆਪਣੇ ਲੋਕਲ ਫੋਰਸਿਸ ਕੋ ਨਹੀਂ ਹੁੰਦੇ ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ ਇਹ ਜਿਹੜੀ ਜਿਸ ਜਗ੍ਹਾ ਤੇ ਖੜੇ ਆ ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਮਾ ਨਹੀਂ ਹੈਗਾ ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਹੈ ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ ਠੀਕ ਹੈ ਸਾਡਾ ਸਿੱਖਾਂ ਦਾ ਇੱਕ ਕੇਂਦਰ ਪਰ ਇਹਦੀ ਜਿਹੜੀ ਜਿਹੜੀ ਇਹਦੀ ਪ੍ਰਮਾਨਤਾ ਆ ਉਸ ਮੁੱਚੀਆਂ ਜਾਤਾ ਧਰਮਾ ਵੱਲੋਂ ਆ ਔਰ ਗੁਰੂ ਮਹਾਰਾਜ ਦਾ ਗੁਰਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਆ ਜਿਹੜਾ ਵੀ ਇੱਥੇ ਆਉਂਦਾ ਉਹਦਾ ਆ ਉਹ ਮਨੁੱਖਤਾ ਦੀ ਗੱਲ ਕਰਦੇ ਆ ਕਿ ਕੋਈ ਵੀ ਬੰਦਾੜਾ ਵਰਗਾਂ ਨਾਲ ਜੋੜ ਕੇ ਮੈਂਦਾ ਮੇਰਾ ਮੰਨਣਾ ਹੈ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ ਇਹ ਮਨੁੱਖਤਾ ਦਾ ਕੇਂਦਰ ਹੈ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਹੈ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ ਔਰ ਜੀ ਤੋੜ ਮੈਂ ਫੇਰ ਕਹਾਂ ਚਾਹੀ ਇੰਡੀਅਨ ਗਵਰਨਮੈਂਟ ਹੈ ਚਾਹੀ ਸਟੇਟ ਗਵਰਨਮੈਂਟ ਹੈ ਜੀ ਤੋੜ ਇੱਕ ਰੱਤੀ ਭਰ ਵੀ 33 ਭਰ ਵੀ ਫਰਕ ਨਹੀਂ ਰਹਿਣਾ ਚਾਹੀਦਾ ਕੋਈ ਬੰਦਾ ਇਹ ਹਮਾਕਤ ਕਰ ਜੇ ਵੀ ਯਾਰ ਤੁਹਾਨੂੰ ਦੱਸਿਆ ਵੀ ਸੀ ਮੇਲ ਵੀ ਕੀਤੀਆਂ ਤੁਸੀਂ ਕੀ ਕਰ ਲਿਆ ਇਹ ਨਹੀਂ ਕੰਪਰਮਾਈਜ਼ ਹੋ ਸਕਦਾ ਕਿਸੇ ਵੀ ਮਤਲਬ ਸਰ ਇਸ ਤੋਂ ਬਾਅਦ ਕੋਈ ਹੋਰ ਇਹ ਮੈਨ ਲੱਥ ਨੂੰ ਆਈ ਹੈ ਕੋਈ ਅਜੀਤ ਨਹੀਂ ਆਈ ਕੋਈ ਇੱਕਾਈ ਸੋਤਨ ਜਿੱਦ ਨੇ ਇੱਥੇ ਹੀ ਉਤੋਂ ਪਹਿਲਾਂ ਮਨੇਰੇ ਆਈ ਸੀ ਜਦੋਂ ਸੈਕੰਡ ਈਮੇਲ ਆਈ ਆ ਅਸੀਂ ਉਹ ਸਪੈਮ ਸੀ ਸਪੈਮ ਕਰਕੇ ਇਹੜਾ ਐਡਰੈਸ ਹੈ ਮੇਰੇ ਆਫਿਸ ਕੋਲ ਦਾ ਡੈਸਕ ਤੇ 10 11 ਵਜੇ ਮਲਾਜਮ ਆਉਂਦੇ ਉਹਨਾਂ ਵੀ ਧਿਆਨ ਨਹੀਂ ਦਿੱਤਾ ਔਰ ਉਹ ਜਿਵੇਂ ਉਹਨੇ ਚੰਦਰ ਚੂੜ ਸਿੰਘ ਬਣਾਇਆ ਨਾ ਉਹਨਾਂ ਕਹਿੰਿਆ ਕਿਸੇ ਉਹਦੀ ਹੋਣੀ ਆ ਕਿਸੇ ਆਪਣਾ ਸੌਰੀ ਜਿਹੜਾ ਚੀਫ ਆਪਣਾ ਜਸਟਿਸ ਸੀ ਤੇ ਉਸੋ ਇਸ ਕਰਕੇ ਉਹਦਾ ਧਿਆਨ ਨਹੀਂ ਦਿੱਤਾ ਗਿਆ ਔਰ ਜਦੋਂ ਜਦੋਂ ਮੈਂ ਜਦੋਂ ਗੱਲ ਤੇ ਮੁੱਕਦੀ ਹੈ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਧਾਮੀ ਜੀ ਨੇ ਕਿਹਾ ਮੈਨੂੰ ਵੀ ਪਤਾ ਉਦੋਂ ਲੱਗਾ ਮੈਂ ਬਾਹਰ ਬੈਠਾ ਸੀ ਮੈਂ ਕਮਿਨਰ ਸਾਹਿਬ ਨਾਲ ਕਿਹਾ ਮੈਂ ਕੱਲ ਦਾ ਤੁਹਾਨੂੰ ਪਤਾ ਤੁਸੀਂ ਕਿਉਂ ਨਹੀਂ ਦੱਸਿਆ ਜੀ ਸਾਨੂੰ ਤੁਹਾਡਾ ਫਰਜ਼ ਬੰਦਾ ਸਾਡੇ ਨਾਲ ਗੱਲ ਕਰਨੀ ਜੇ ਮੇਰਾ ਵੀ ਚਲੋ ਨਾ ਹੈ ਮੈਂ ਤੇ ਬਹੁਤ ਤਿੰਕਾ ਹੈ ਪਰ ਇੱਕ ਰੀਗ ਬੰਦੇ ਨੇ ਗਲਤੀ ਕਰਨੀ ਚਾਹੀਦੀ ਨੇ ਕਿ ਇਹ ਆ ਚੀਜ਼ ਹੈ ਔਰ ਕਈ ਵਾਰੀ ਜਿਹੜਾ ਜਿਹੜਾ ਸ਼ਰਾਤੀ ਬੰਦਾ ਹੁੰਦਾ ਜਿਹੜਾ ਤਤਵਦੀ ਹੁੰਦਾ ਕਈ ਵਾਰੀ ਸੌਫਟ ਟਾਰਗੇਟ ਯੂਜ਼ ਕਰ ਲਈਂ ਤਾਂ ਉਹ ਕਹਿੰਦਾ ਮੈਂ ਈਮੇਲ ਭਾਈ ਸੀ ਤੁਸੀਂ ਕੀ ਕਰ ਲਿਆ ਸੋ ਇਸ ਕਰਕੇ ਸਾਨੂੰ ਬੜਾ ਅਵੇਅਰ ਰਹਿਣ ਦੀ ਲੋੜ ਹੈ ਔਰ ਜਦੋਂ ਯੁੱਗ ਹੈ ਜੀ ਇਹ ਜੇ ਸਰਵੇਲੈਂਸ ਕੋਈ ਚੀਜ਼ਾਂ ਡਿਵੈਲਪ ਹੋਈਆਂ ਨੇ ਕਿ ਉਹਦੇ ਚ ਕੁਦਰਤ ਦਾ ਯੋਗਦਾਨ ਨਹੀਂ ਹੈਗਾ ਅੱਜ ਵੱਡੇ ਵੱਡੇ ਸਾਇੰਸਦਾਨ ਵੱਡੇ ਵੱਡੇ ਜਿਹੜੇ ਅ ਇਨਫਰਾ ਡਿਵੈਲਪ ਕਰਦੇ ਨੇ ਉਹ ਪ੍ਰਮਾਤਮਾ ਦੇ ਘਰ ਅਰਦਾਸ ਕਰਦੇ ਸੱਚੇ ਪਾਤਸ਼ਾਹ ਤੂੰ ਮੈਨੂੰ ਇਸ ਕਾਬਲ ਬਣਾਇਆ ਤੇ ਜੋ ਉਹਨੀਆਂ ਬਣਾਈਆਂ ਚੀਜ਼ਾਂ ਨੂੰ ਅਸੀਂ ਯੂਜ਼ ਨਹੀਂ ਕਰ ਸਕਦੇ ਇਹ ਤੇ ਗਲਤ ਗੱਲ ਹੈ ਆਪਾਂ ਨੂੰ ਉਹਦੇ ਆਸਤੇ ਜਿਹੜੀ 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 ਡਿਵੈਲਪਮੈਂਟ ਜਿਹੜੀ ਕਾਇਨਾਤ ਹੋਈ ਆ ਇੱਕ ਬੰਨੇ ਆਪਾਂ ਪ੍ਰਮਾਤਮਾ ਦਾ ਜਿਹੜਾ ਸ਼ੁਕਰਾਨਾ ਕਰਦੇ ਆ ਕਿ ਸੱਚੇ ਪਾਤਸ਼ਾਹ ਮੈਂ ਇੱਥੇ ਪਹੁੰਚਿਆ ਤੇਰਾ ਸ਼ੁਕਰਾਨਾ ਤੇ ਫਿਰ ਜਿਹੜੀਆਂ ਚੀਜ਼ਾਂ ਡਿਵ ਇਹਨਾਂ ਬੰਦਿਆਂ ਨੂੰ ਰੋਕਣ ਵਾਸਤੇ ਇਹ ਕੁਦਰਤ ਨੇ ਕਰਾਈਆਂ ਕਿਉਂਕਿ ਜਦੋਂ ਬੰਦੇ ਇਹੋ ਜਿਹੇ ਮਾੜੇ ਧਰਤੀ ਤੇ ਪੈਦਾ ਹੁੰਦੇ ਆ ਪ੍ਰਮਾਤਮਾ ਉਹਦਾ ਹੱਲ ਬਰਾਬਰ ਨਾਲ-ਨਾਲ ਹੀ ਦਿੰਦਾ ਏ ਮਹਾਨ ਸਰ ਅੱਜ ਮੁਲਾਕਾਤ ਕਰੋਂਗੇ ਐਸੇ ਕਿਸੇ ਜਾ ਕੇ ਬਿਲਕੁਲ ਮੈਂ ਉੱਥੇ ਮੈਂ ਧਾਮੀ ਸਾਹਿਬ ਤੇ ਬਾਅਦ ਸੰ ਗੱਲ ਹੋਈ ਹੈ ਔਰ ਮੈਂ 70 ਦੇ ਨਾਲ ਟਾਈਮ ਲਿਆਏ ਹੁਣ ਇਥੋਂ ਗੁਰੂ ਘਰ ਮੱਥਾ ਟੇਕ ਕੇ ਫਿਰ ਮੈਂ ਉੱਥੇ ਮੁਲਾਕਾਤ ਕਰਾਂਗੇ